ਬਾਠ ਕਲਾਂ ਨਕੋਦਰ ਜ਼ਿਲ੍ਹਾ Jalandhar ਦੇ ਵਿੱਚ ਹੋਣ ਜਾ ਰਿਹਾ ਸਿਰੇ ਦਾ ਕਬੱਡੀ ਮੈਚ। ਹਾਂਜੀ ਮੇਰੇ ਵੀਰ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। ਇਹ ਕਬੱਡੀ ਕੱਪ ਬਾਠ ਕਲਾਂ ਨਕੋਦਰ ਜ਼ਿਲ੍ਹਾ Jalandhar ਦੇ ਵਿੱਚ ਹੋਣ ਜਾ ਰਿਹਾ। 6 ਕਲੱਬਾਂ ਦੇ ਮੈਚ ਕਰਵਾਏ ਜਾ ਰਹੇ ਆ ਇਹਦੇ ਵਿੱਚ। ਇਹ ਕਬੱਡੀ ਮੈਚ ਦੇ ਵਿੱਚ ਬੈਸਟ ਰੇਡਰਾਂ ਨੂੰ ਤੇ ਜਾਫੀਆਂ ਨੂੰ ਮੋਟਰਸਾਈਕਲ ਦਿੱਤੇ ਜਾਣੇ ਆ ਜੀ। 16, 17, 18 ਨੂੰ ਫੁੱਟਬਾਲ ਦੇ ਮੈਚ ਕਰਵਾਏ ਜਾ ਰਹੇ ਹਨ। ਬਾਠ ਕਲਾਂ ਜ਼ਿਲ੍ਹਾ Jalandhar ਨਕੋਦਰ ਵਿਖੇ ਬਹੁਤ ਵਧੀਆ, ਇਹ ਬਹੁਤ ਸ਼ਾਨਦਾਰ ਕਬੱਡੀ ਕੱਪ ਕਰਵਾਇਆ ਜਾ ਰਿਹਾ। ਆਲ ਓਪਨ ਦੀਆਂ 6 ਕਬੱਡੀ ਦੀਆਂ ਜਿਹੜੀਆਂ ਟੀਮਾਂ ਇਹਦੇ ਵਿੱਚ ਖੇਡਦੀਆਂ ਦਿਖਾਈ ਦੇਣਗੀਆਂ। ਪਹਿਲਾ ਇਨਾਮ 1 ਲੱਖ ਰੱਖਿਆ ਗਿਆ, ਦੂਜਾ ਇਨਾਮ 71,000। ਬੈਸਟ ਰੇਡਰਾਂ ਤੇ ਜਾਫੀਆਂ ਨੂੰ ਬਹੁਤ ਵਧੀਆ ਇਨਾਮ ਰੱਖੇ ਗਏ ਹਨ, ਮੋਟਰਸਾਈਕਲ ਦਿੱਤੇ ਜਾਣੇ ਹਨ। 16, 17, 18 ਨੂੰ ਫੁੱਟਬਾਲ ਦਾ ਮੈਚ ਕਰਵਾਇਆ ਜਾਣਾ ਹੈ ਜੀ। ਇਹ ਮੈਚ 20 ਜਨਵਰੀ 2025 ਨੂੰ ਬਾਠ ਕਲਾਂ ਦੇ ਵਿੱਚ ਹੋਣ ਜਾ ਰਿਹਾ ਜੀ। ਇਹ ਕਬੱਡੀ ਕੱਪ ਬਹੁਤ ਵੱਡਾ ਰਹੇਗਾ। 6 ਆਲ ਓਪਨ ਦੀਆਂ ਟੀਮਾਂ ਇਹਦੇ ਵਿੱਚ ਖੇਡਦੀਆਂ ਦਿਖਾਈ ਦੇਣਗੀਆਂ। ਧੰਨਵਾਦ।